ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਵਾਇਰਲ ਦੀਕਾ ਖਾਲਸਾ ਵਾਇਰਲ ਦੀਕੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਢਾਲੀਵਾਲ ਇਸ ਵੇਲੇ ਤੁਹਾਨੂੰ ਬੇਨਤੀ ਕਰ ਰਿਹਾ ਖਾਸ ਤੌਰ ਤੇ ਅਈਨਾਲਾ ਵਿਧਾਨ ਸਭਾ ਹਲਕੇ ਦੇ ਵਿੱਚ ਜਿੰਨੇ ਵੀ ਸਾਡੇ ਗਰੋਸਰੀ ਦੇ ਸਟੋਰ ਨੇ ਕਿਆਨਦੀ ਦੀਆਂ ਦੁਕਾਨਾਂ ਨੇ ਮੈਨੂੰ ਹੁੜੇ ਪਤਾ ਲੱਗਾ ਕਿ ਅਈਨਾਲਾ ਸ਼ਹਿਰ ਦੇ ਵਿੱਚ ਕਈ ਦੁਕਾਨਦਾਰਾਂ ਨੇ ਕਾਲਾ ਬਾਜ਼ਾਰੀ ਕਰਨੀ ਸ਼ੁਰੂ ਕਰਤੀ ਹੈ ਬਹੁਤ ਰੇਟ ਵਧਾ ਦਿੱਤੇ ਆ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਸਾਨੂੰ ਮਜਬੂਰ ਨਾ ਕਰਿਓ ਬਹੁਤ ਵੱਡਾ ਸੰਕਟ ਆਪਣੇ ਤੇ ਆ ਗਿਆ ਪਾਣੀ ਨਾਲ ਇੱਥੇ ਦਾਖਲ ਹੋ ਗਿਆ ਰਮਦਾਸ ਸਾਲੇ ਏਰੀਏ ਦੇ ਵਿੱਚੋਂ ਪਾਣੀ ਬਹੁਤ ਜ਼ਿਆਦਾ ਬਹੁਤ ਹੀ ਜ਼ਿਆਦਾ ਪਾਣੀ ਆ ਰਿਹਾ ਇਸ ਕਰਕੇ ਮੇਰੀ ਬੇਨਤੀ ਹੈ ਰਮਦਾਸ ਦੇ ਵਿੱਚ ਵੀ ਥੋਬੇ ਦੇ ਵਿੱਚ ਅਵਾਣਾ ਦੇ ਵਿੱਚ ਜਿੱਥੇ-ਜਿੱਥੇ ਵੱਡੇ ਪਿੰਡਾਂ ਦੇ ਵਿੱਚ ਕਦਿਆਨੇ ਦੀਆਂ ਦੁਕਾਨਾਂ ਜੇ ਕਿਸੇ ਦੀ ਸ਼ਿਕਾਇਤ ਆ ਗਈ ਕਿ ਉਹਨੇ ਰੇਟ ਵਧ ਲਾਇਆ ਜਾਂ ਕਾਲਾ ਬਜਾੜੀ ਕੀਤੀ ਹੈ ਜਾਂ ਉਹਨੇ ਜਮਾ ਖੋਰੀ ਕੀਤੀ ਹੈ ਤੇ ਉਹਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ ਉਹਦੇ ਸਟੋਰ ਨੂੰ ਜਿਹੜਾ ਅਸੀਂ ਸੀਲ ਕਰਾ ਦਾਂਗੇ ਮੇਰੀ ਤੁਹਾਨੂੰ ਇੱਕ ਵਾਰ ਫੇਰ ਸਭ ਨੂੰ ਹੱਥ ਜੋੜ ਕੇ ਬੇਨਤੀ ਆਗੇ ਪਵਾਓ ਇਹ ਬੜਾ ਔਖਾ ਟਾਈਮ ਆ ਹੜ ਆ ਗਿਆ ਆਪਾਂ ਇੱਕ ਦੂਜੇ ਦੀ ਮਦਦ ਕਰਨੀ ਆ ਨਾ ਕਿ ਪੈਸੇ ਵਟਣ ਵਾਲੇ ਪਾਸੇ ਜਾਣਾ ਸੋ ਦੁਕਾਨਦਾਰ ਭਰਾ ਮੇਰੀ ਇਸ ਅਪੀਲ ਨੂੰ ਜਰੂਰ ਮੰਨਣਗੇ ਮੈਨੂੰ ਆਸ ਹੈ ਸੋ ਮੈਨੂੰ ਅਜ ਨਾਲੇ ਸ਼ਹਿਰ ਦੇ ਵਿੱਚੋਂ ਬਹੁਤ ਕੱਲਾਂ ਆਈਆਂ ਕਿ ਉੱਥੇ ਕੋਈ ਲੋਕ ਕਾਲਾ ਬਾਜ਼ਾਰੀ ਕਰਦੇ ਕੁਝ ਲੋਕੋ ਰੇਟ ਰੇਟ ਵਧਾਉਂਦੇ ਆ ਬਹੁਤ ਜ਼ਿਆਦਾ ਸਭ ਨੂੰ ਬੇਨਤੀ ਆ ਕਿ ਕੰਮ ਨਾ ਕਰਿਓ ਨਹੀਂ ਤੇ ਮੈਂ ਸਾਡਾ ਜਿਹੜਾ ਕੰਟਰੋਲ ਹੂ ਮੈਂ ਉਹ ਵੀ ਇਹ ਨਾਲੇ ਬਣਿਆ ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਇਹ ਨਾਲੇ ਕੰਟਰੋਲ ਰੂਮ ਦੇ ਉੱਤੇ ਆ ਕੇ ਸਾਨੂੰ ਦੱਸੋ ਜਿਹੜਾ ਵੀ ਦੁਕਾਨਦਾਰ ਵੱਧ ਰੇਟ ਲਾ ਰਿਹਾ ਜਾਂ ਕਾਲਾ ਬਜਾ ਰਹੀ ਜਾਂ ਜਮ੍ਹਾਂ ਖੋਦੀ ਕਰ ਰਿਹਾ ਉਹਦੇ ਬਾਅਦੇ ਜਾਂਚ ਕਰ ਦੀ ਦੋ ਉਹਦੇ ਖਿਲਾਫ ਉਸੇ ਵੇਲੇ ਐਕਸ਼ਨ ਕਰ ਦੇਵਾਂਗੇ ਅੱਜ ਹੀ ਉਹਦਾ ਸਰੋਤ ਜਿਹੜਾ ਸੀਲ ਕਰ ਦੇਾਂਗੇ